ਦੋਸਤੋ, ਭਾਰਤ ਵਿੱਚ ਜਿੰਨੇ ਵੀ S C, S T, B C reserve category ਦੇ ਵਿਦਿਆਰਥੀ ਜਾਂ ਨੌਕਰੀ ਦੇ ਚਾਹਵਾਨ, ਉਹਨਾਂ ਲਈ ਇੱਕ ਬੜੀ ਮਹੱਤਵਪੂਰਨ ਜਿਹੜੀ ਸੰਦੇਸ਼ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਪਿਛਲੇ ਹਫਤੇ ਹੀ ਭਾਰਤ ਦੇ ਸੁਪਰੀਮ ਕੋਰਟ ਨੇ ਸਪਸ਼ਟ ਤੌਰ ਤੇ ਇੱਕ ਫੈਸਲਾ ਸੁਣਾਇਆ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਜੇ ਕੋਈ ਵੀ ਰਿਜ਼ਰਵ ਕੈਟਾਗਰੀ ਦਾ ਉਮੀਦਵਾਰ ਜਨਰਲ ਸ਼੍ਰੇਣੀ ਦੇ ਕੱਟ ਆਫ ਮਾਰਕ ਦੇ ਬਰਾਬਰ ਜਾਂ ਉਸ ਤੋਂ ਵੱਧ ਅੰਕ ਪ੍ਰਾਪਤ ਕਰਦਾ ਹੈ, ਤਾਂ ਉਹਨਾਂ ਨੂੰ ਜਨਰਲ ਸ਼੍ਰੇਣੀ ਦੇ ਉਮੀਦਵਾਰ ਵਜੋਂ ਹੀ ਮੰਨਿਆ ਜਾਣਾ ਚਾਹੀਦਾ ਹੈ। ਅਜਿਹੇ ਉਮੀਦਵਾਰ ਨੂੰ ਰਿਜ਼ਰਵ ਕੈਟਾਗਰੀ ਦੀਆਂ ਸੀਟਾਂ ਦੇ ਵਿਰੁੱਧ ਨਹੀਂ ਗਿਣਿਆ ਜਾਏਗਾ। ਇਹ ਬੜੀ ਸਪਸ਼ਟ ਤੌਰ ਤੇ ਕੀਤਾ ਗਿਆ ਹੈ। ਉਹਨਾਂ ਦੀ ਚੋਣ ਰਾਖਵੇਂਕਰਨ ਤੇ ਨਹੀਂ, ਸਗੋਂ ਯੋਗਤਾ ਦੇ ਆਧਾਰ ਤੇ ਹੋਵੇਗੀ। ਇਹ ਸਾਰੀ ਚੀਜ਼ ਮਹੱਤਵਪੂਰਨ ਕਿਉਂ ਹੈ? ਮਹੱਤਵਪੂਰਨ ਇਸ ਕਰਕੇ ਹੈ ਕਿ ਇਹ ਯੋਗ ਜਿੰਨੇ ਵੀ ਐਸਸੀ, ਐਸਟੀ, ਬੀਸੀ ਦੇ ਉਮੀਦਵਾਰ, ਇਹਨਾਂ ਦੀ ਰੱਖਿਆ ਕਰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਰਾਖਵੇਂ ਵਰਗ ਦੀਆਂ ਸੀਟਾਂ ਉਹਨਾਂ ਲਈ ਹੀ ਉਪਲਬਧ ਹੋਣ ਜਿਨ੍ਹਾਂ ਨੂੰ ਸੱਚਮੁੱਚ ਹੀ ਰਾਖਵੇਂਕਰਨ ਦੀ ਜ਼ਰੂਰਤ ਹੈ। ਇਹ ਭਰਤੀ ਤੇ ਦਾਖਲਿਆਂ ਵਿੱਚ ਨਿਰਪੱਖਤਾ ਅਤੇ ਸਮਾਨਤਾ ਨੂੰ ਉਤਸ਼ਾਹਤ ਕਰਦਾ ਹੈ। ਇਹ ਸਿਧਾਂਤ ਪੂਰੇ ਭਾਰਤ ਵਿੱਚ ਲਾਗੂ ਹੁੰਦਾ ਹੈ ਦੋਸਤੋ। ਸਾਰੀਆਂ ਸਰਕਾਰੀ ਭਰਤੀਆਂ, ਪ੍ਰਤੀਯੋਗਤਾ, ਪ੍ਰੀਖਿਆਵਾਂ ਤੇ ਵਿੱਦਿਅਕ ਦਾਖਲਿਆਂ ਵਿੱਚ ਇਹ ਲਾਗੂ ਹੋਏਗਾ। ਕਿਤੇ ਵੀ ਕੋਈ ਛੋਟ ਨਹੀਂ ਹੈ। ਆਪਣੇ ਅਧਿਕਾਰਾਂ ਨੂੰ ਜਾਣੋ, ਵਿਸ਼ਵਾਸ ਨਾਲ ਮੁਕਾਬਲਾ ਕਰੋ ਤੇ ਇਸ ਸੰਦੇਸ਼ ਨੂੰ ਜਿੰਨੇ ਵੀ ਐਸਸੀ, ਐਸਟੀ, ਬੀਸੀ ਦੇ ਵਿਦਿਆਰਥੀ ਜਾਂ ਨੌਕਰੀ ਦੇ ਚਾਹਵਾਨ ਨੇ, ਉਹਨਾਂ ਨਾਲ ਸਾਂਝਾ ਕਰੋ ਤਾਂ ਕਿ ਹਰ ਕੋਈ ਆਪਣੇ ਅਧਿਕਾਰ ਨੂੰ ਜਾਣ ਸਕੇ। ਕਿਤੇ ਵੀ ਤੁਹਾਡੇ ਨਾਲ ਜ਼ਿਆਦਤੀ ਹੁੰਦੀ ਹੈ ਤੇ ਉਹਦੇ ਲਈ ਆਪਣੀ ਆਵਾਜ਼ ਉਠਾਓ। Thank you, God bless you.